ਪੜੋਸੀ ਹੀ ਪੜੋਸੀ ਦਾ ਦੁਸ਼ਮਣ ਬਣ ਗਿਆ। ਗੱਲ ਕਰੀਏ ਜਗਰਾਉਂ ਸ਼ਹਿਰ ਦੀ। ਜਗਰਾਉਂ ਸ਼ਹਿਰ ਦੇ ਵਿੱਚ ਇੱਕ ਛੱਬੀ ਸਾਲਾ ਨੌਜਵਾਨ ਜੋ ਕਿ ਯੂਟਿਊਬਰ ਸੀ, ਉਸ ਨੂੰ ਉਸ ਦੇ ਪੜੋਸੀ ਵੱਲੋਂ ਥੋੜ੍ਹੀ ਜਿਹੀ ਤਕਰਾਰਬਾਜ਼ੀ ਕਰਕੇ ਦੁਕਾਨ ਦੇ ਉੱਤੇ ਗੱਡੀ ਲਾਉਣ ਦੀ ਵਜ੍ਹਾ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਦੀ ਗੱਡੀ ਨੂੰ ਅੱਗ ਲਾ ਦਿੱਤੀ ਗਈ ਹੈ ਔਰ ਉਹ ਛੱਬੀ ਸਾਲਾ ਨੌਜਵਾਨ ਪਿੱਛੇ ਆਪਣੇ ਦੋ ਪੁੱਤਰਾਂ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਦੂਸਰੀ ਗੱਲ ਕਰ ਲਈਏ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਪੱਚੀ ਸਾਲਾ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਨਾਂ ਦੇ ਪੜੋਸੀਆਂ ਵੱਲੋਂ। ਪਹਿਲਾਂ ਪੜੋਸੀ ਉਹਦੇ ਨਾਲ ਕਿਤੇ ਧਾਰਮਿਕ ਜਗ੍ਹਾ ਤੇ ਜਾ ਕੇ ਮੱਥਾ ਵੀ ਟੇਕ ਕੇ ਆਉਂਦੇ ਨੇ ਔਰ ਉਸ ਤੋਂ ਬਾਅਦ ਜਦੋਂ ਵਾਪਸ ਪਰਤਦੇ ਨੇ ਔਰ ਵਾਪਸ ਪਰਤ ਕੇ ਆ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਦੇ ਤੇ ਇਲਜ਼ਾਮ ਲਾਇਆ ਗਿਆ ਵੀ ਇਹ ਸਾਡੀ ਲੜਕੀ ਦੇ ਨਾਲ ਇਹਦੇ ਕੋਈ ਸਬੰਧ ਸੀ ਜਾਂ ਸਾਡੀ ਲੜਕੀ ਦੇ ਨਾਲ ਇਹਦਾ ਕੋਈ ਸਬੰਧ ਹੋਣ ਦਾ ਸਾਨੂੰ ਸ਼ੱਕ ਸੀ, ਉਹਦੇ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੀਸਰੀ ਗੱਲ ਕਰ ਲਈਏ ਗੁਰਦਾਸਪੁਰ ਦੀ। ਇੱਕ ਸਤਾਈ ਸਾਲਾ ਨੌਜਵਾਨ ਨੂੰ ਨਿੱਜੀ ਰੰਜਿਸ਼ ਕਰਕੇ ਉਹਦੇ ਪੜੋਸੀਆਂ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਮਾਜ ਕਿੱਧਰ ਨੂੰ ਤੁਰ ਪਿਆ? ਆਪਸੀ ਭਾਈਚਾਰਕ ਦੀ ਸਾਂਝ ਪੰਜਾਬ ਦੇ ਲੋਕਾਂ ਦੀ ਇੱਕ ਮਿਸਾਲ ਸੀ ਵੀ ਜੋ ਪੰਜਾਬ ਦੇ ਲੋਕ ਨੇ ਉਹ ਹਮੇਸ਼ਾ ਖੁਸ਼ਨੁਮਾ ਰਹਿੰਦੇ ਨੇ ਔਰ ਇੱਕ ਦੂਜੇ ਦੀ ਮਦਦ ਕਰਨ ਲਈ ਸਭ ਤੋਂ ਅੱਗੇ ਆ ਕੇ ਮੂਹਰੇ ਖੜ੍ਹੇ ਹੁੰਦੇ ਨੇ, ਚਾਹੇ ਉਹ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਕਿਉਂ ਨਾ ਬੈਠੇ ਹੋਣ, ਪੰਜਾਬੀ ਪੰਜਾਬੀ ਦੀ ਮਦਦ ਜ਼ਰੂਰ ਕਰਦਾ ਸੀ। ਪਰ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਹੈ, ਜੋ ਅੱਜ ਕੱਲ੍ਹ ਸਾਨੂੰ ਖਬਰਾਂ ਸੁਣਨ ਨੂੰ ਮਿਲ ਰਹੀਆਂ, ਇਹ ਪੰਜਾਬ ਦੇ ਲੋਕ ਕਿੱਧਰ ਨੂੰ ਤੁਰ ਪਏ ਨੇ? ਉਹ ਸੋਚ ਰੱਖਣ ਵਾਲੇ, ਉਹ ਸਮਝ ਰੱਖਣ ਵਾਲੇ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ, ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬੀਆਂ ਨੇ ਆਪਣੇ ਆਪ ਨੂੰ ਅੱਗੇ ਵੱਧ ਚੜ੍ਹ ਕੇ ਦੇਸ਼ ਦੇ ਲਈ ਆਹੂਤੀ ਤੱਕ ਦੇ ਦਿੱਤੀ, ਪਰ ਉਹ ਪੰਜਾਬੀਆਂ ਦਾ ਜਜ਼ਬਾ ਅੱਜ ਕਿਤੇ ਨਾ ਕਿਤੇ ਮੈਨੂੰ ਠੰਡਾ ਹੋਇਆ ਲੱਗਦਾ, ਕਿਉਂਕਿ ਪੜੋਸੀ ਹੀ ਪੜੋਸੀ ਦਾ ਕਾਤਲ ਬਣਦਾ ਜਾ ਰਿਹਾ। ਸਮਾਜ ਜਿਹੜਾ ਗਲਤ ਰਸਤੇ ਤੇ ਤੁਰਨ ਲਈ ਕਿਉਂ ਮਜਬੂਰ ਹੋ ਰਿਹਾ? ਕਿਉਂਕਿ ਕਿਹਾ ਜਾਂਦਾ ਵੀ ਪੜੋਸੀ ਦੇ ਆਖਿਰ ਪੜੋਸੀ ਹੀ ਕੰਮ ਆਉਂਦਾ ਜਦੋਂ ਕਿਤੇ ਨਾ ਕਿਤੇ ਦੁੱਖ ਤਕਲੀਫ ਆਉਂਦੀ ਹੈ। ਪਰ ਇਹ ਤੁਹਾਨੂੰ ਤਿੰਨ ਚਾਰ ਇਨਸੀਡੈਂਟ ਜਿਹੜੇ ਦੱਸੇ ਨੇ ਪੰਜਾਬ ਦੇ ਵਿੱਚ, ਇਹ ਲੱਗਦਾ ਹੈ ਕਿਤੇ ਪੜੋਸੀਆਂ ਦਾ ਪਿਆਰ ਪੜੋਸੀਆਂ ਨਾਲ ਅੱਗੇ ਵਰਗਾ ਨਹੀਂ ਰਿਹਾ, ਕਿਉਂਕਿ ਪੜੋਸੀ ਹੀ ਇੱਕ ਦੂਸਰੇ ਦੇ ਕਤਲ ਦੇ ਪਿਆਸੇ ਬਣੇ ਹੋਏ ਨੇ। ਸਮਾਜ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਬਦਨੁਮਾ ਧੱਬਾ ਦੇਖਿਆ ਜਾ ਸਕਦਾ ਹੈ, ਕਿਉਂਕਿ ਪੜੋਸੀਆਂ ਵੱਲੋਂ ਪੜੋਸੀਆਂ ਦੇ ਬੱਚੇ ਨੂੰ ਮਾਰਨਾ, ਪੜੋਸੀਆਂ ਵੱਲੋਂ ਪੜੋਸੀਆਂ ਨੂੰ ਟਾਰਗੇਟ ਕਰਨਾ, ਇਹ ਸਮਾਜ ਕਿੱਧਰ ਤੁਰ ਪਿਆ? ਉਹ ਜਿਹੜਾ ਪੰਜਾਬ ਖੁਸ਼ਹਾਲ ਸੀ ਉਹ ਅੱਜ ਕੱਲ੍ਹ ਕਿੱਧਰ ਰਹਿ ਗਿਆ, ਕਿੱਥੇ ਦੇਖਣ ਨੂੰ ਮਿਲ ਰਿਹਾ? ਇਹੋ ਜਿਹੀਆਂ ਘਟਨਾ ਜਿਹੜੀਆਂ ਨੇ ਕਿਤੇ ਨਾ ਕਿਤੇ ਪੰਜਾਬੀਆਂ ਦਾ ਸਿਰ ਤਾਂ ਸ਼ਰਮਸਾਰ ਕਰਦੀਆਂ ਨੇ। ਇਹ ਸਮਾਜ ਕਿੱਧਰ ਨੂੰ ਤੁਰ ਪਿਆ, ਸਮਾਜ ਕਿੱਧਰ ਜਾ ਰਿਹਾ? ਸੋ ਇਹ ਚੀਜ਼ਾਂ ਨੂੰ ਘਟਾਉਣ ਲਈ, ਇਹ ਚੀਜ਼ਾਂ ਨੂੰ ਆਪਸੀ ਪਿਆਰ ਦੇ ਵਿੱਚ ਬਦਲਣ ਲਈ ਕੀ ਕਰਨਾ ਚਾਹੀਦਾ ਹੈ ਔਰ ਇਹ ਚੀਜ਼ਾਂ ਕਿੱਦਾਂ ਰੁਕ ਸਕਦੀਆਂ, ਦਿਓ ਕਮੈਂਟਾਂ ਦੇ ਵਿੱਚ ਆਪਣੀ ਰਾਏ, ਕਿਉਂਕਿ ਇਹ ਬਹੁਤ ਸੀਰੀਅਸ ਮੁੱਦਾ ਹੈ।